ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ ਜੀ, ਆਪਣੀ ਅੱਜ ਦੀ ਵੀਡੀਓ ਵਿੱਚ ਅਸੀਂ ਗੱਲ ਕਰਨ ਵਾਲੇ ਹਾਂ ਜੀ ਕਿ ਜੇਕਰ ਮੱਸਿਆ ਦੇ ਦਿਨ ਤੋਂ ਪਹਿਲਾਂ ਤੁਸੀਂ ਬੇਹੀ ਰੋਟੀ ਦਾ ਇਹ ਉਪਾਅ ਕਰ ਲੈਂਦੇ ਹੋ ਤੇ ਤੁਹਾਡੇ ਦਿਨ ਬਦਲ ਜਾਣਗੇ। ਜਿਸ ਘਰ ਦੇ ਵਿੱਚ ਵੀ ਇਹ ਉਪਾਅ ਕੀਤਾ ਜਾਂਦਾ ਹੈ, ਪੈਸਿਆਂ ਦੇ ਢੇਰ ਲੱਗ ਜਾਂਦੇ ਹਨ। ਸੋ ਵੀਡੀਓ ਨੂੰ ਸ਼ੁਰੂ ਕਰਨ ਤੋਂ ਪਹਿਲਾਂ ਕਮੈਂਟ ਬਾਕਸ ਦੇ ਵਿੱਚ ਵਾਹਿਗੁਰੂ ਵਾਹਿਗੁਰੂ ਲਿਖ ਕੇ ਹਾਜ਼ਰੀ ਲਗਵਾ ਦੇਣਾ ਜੀ, ਤਾਂ ਕਿ ਪਰਮਾਤਮਾ ਜੀ ਦੀ ਕਿਰਪਾ ਹਮੇਸ਼ਾ ਦੇ ਲਈ ਤੁਹਾਡੇ ਘਰ ਪਰਿਵਾਰ ਤੇ ਬਣ ਜਾਵੇ। ਸੋ ਵੀਡੀਓ ਨੂੰ ਸ਼ੁਰੂ ਕਰਦੇ ਹਾਂ ਸਾਧ ਸੰਗਤ ਜੀ। ਸਾਧ ਸੰਗਤ ਜੀ, ਵੀਡੀਓ ਨੂੰ ਸ਼ੁਰੂ ਕਰਨ ਤੋਂ ਪਹਿਲਾਂ ਆਪਣੀ ਰਸਨਾ ਦੇ ਨਾਲ ਵਾਹਿਗੁਰੂ ਬੋਲ ਕੇ ਰਸਨਾ ਨੂੰ ਪਵਿੱਤਰ ਕਰ ਲੈਣਾ ਜੀ। ਸਾਧ ਸੰਗਤ ਜੀ, ਕਹਿੰਦੇ ਹਨ ਕਿ ਇੱਕ ਵਾਰ ਇੱਕ ਨਗਰ ਦੇ ਵਿੱਚ ਇੱਕ ਸੇਠ ਰਿਹਾ ਕਰਦਾ ਸੀ। ਕਹਿੰਦੇ ਬੜਾ ਹੀ ਜ਼ਿਆਦਾ ਉਹ ਪਰਮਾਤਮਾ ਦਾ ਨਾਮ ਜਪਣ ਵਾਲਾ ਸੀ। ਉਹਦੇ ਘਰ ਇੱਕ ਧੀ ਦਾ ਜਨਮ ਹੋਇਆ ਤੇ ਧੀ ਵੀ ਬੜੇ ਹੀ ਗੁਣਾਂ ਵਾਲੀ ਹੋਈ। ਕਹਿੰਦੇ ਜਿਵੇਂ ਜਿਵੇਂ ਵੱਡੀ ਹੋਣ ਲੱਗੀ, ਉਂਝ ਹੀ ਗੁਣਾਂ ਦੀ ਧਾਰਨੀ ਤੇ ਉਵੇਂ ਹੀ ਉਹ ਤਿੱਖੀ ਬੁੱਧੀ ਵਾਲੀ ਹੋਈ। ਕਹਿੰਦੇ ਕਿ ਸੇਠ ਦੇ ਨਾਲ ਦੇ ਨਗਰ ਵਿੱਚ ਇੱਕ ਧਨੀ ਸੇਠ ਵੇਖ ਕੇ ਉਸਦੇ ਘਰ ਵਿੱਚ ਆਪਣੀ ਧੀ ਦਾ ਵਿਆਹ ਕਰ ਦਿੱਤਾ ਗਿਆ। ਕਹਿੰਦੇ ਕਿ ਉਹ ਜਿਹੜਾ ਧਨੀ ਸੇਠ ਦੀ ਇੱਕ ਕੰਮੀ ਸੀ, ਉਹ ਬੜਾ ਹੀ ਜ਼ਿਆਦਾ ਕੰਜੂਸ ਸੀ। ਜਦੋਂ ਧੀ ਉਹਦੇ ਘਰ ਗਈ ਤੇ ਕਹਿੰਦੇ ਕੁਝ ਹੀ ਦਿਨਾਂ ਦੇ ਵਿੱਚ ਧੀ ਨੇ ਆਪਣੇ ਸੁਭਾਅ ਤੇ ਆਪਣੇ ਗੁਣਾਂ ਦੇ ਨਾਲ ਸਾਰਿਆਂ ਦਾ ਮਨ ਮੋਹ ਲਿਆ। ਇੱਕ ਦਿਨ ਕੀ ਹੋਇਆ ਕਿ ਸੇਠ ਆਪਣੇ ਘਰ ਹੀ ਸੀ। ਇੱਕ ਦਿਨ ਬੂਹੇ ਦੇ ਅੱਗੇ ਕੋਈ ਸੰਤ ਫਕੀਰ ਮੰਗਣ ਦੇ ਲਈ ਆਉਂਦਾ ਹੈ। ਕਹਿੰਦੇ ਕਿ ਉਹਨਾਂ ਰੋਟੀ ਲੈ ਕੇ ਉਹ ਸੰਤ ਫਕੀਰ ਦੇ ਕੋਲ ਆਈ ਤੇ ਕਹਿੰਦੇ ਕਿ ਜਿਹੜਾ ਸੰਤ ਫਕੀਰ ਬਣਿਆ ਹੋਇਆ ਸੀ, ਕਹਿੰਦੇ ਕਿ ਉਹ ਥੋੜ੍ਹੀ ਹੀ ਜਿਹੜੀ ਉਮਰ ਦਾ ਸੀ। ਜਦੋਂ ਉਹਦੇ ਕੋਲ ਗਈ ਤਾਂ ਉਹਨੇ ਕਿਹਾ ਕਿ ਪ੍ਰਸ਼ਾਦਾ ਤਾਜ਼ਾ ਹੈ? ਕਹਿੰਦੀ ਕਿ ਵਿਆਹ ਵਾਲਾ ਪ੍ਰਸ਼ਾਦਾ ਹੈ, ਵਿਆਹ ਗਏ ਸੀ ਉੱਥੋਂ ਹੀ ਲੈ ਕੇ ਆਈ ਹਾਂ। ਉਹ ਸੰਤ ਫਕੀਰ ਜਿਹੜੇ ਸਨ, ਉਹਨਾਂ ਨੇ ਉਸ ਤੋਂ ਬਾਅਦ ਕਿਹਾ, ਜਿਹੜਾ ਉਹ ਤੂੰ ਮੇਰੀ ਝੋਲੀ ਦੇ ਵਿੱਚ ਪਾ ਦੇ। ਉਹ ਕਹਿੰਦੀ ਕਿ ਇੰਨੀ ਤੈਨੂੰ ਕਾਹਦੀ ਕਾਹਲੀ ਹੈ? ਕਹਿੰਦਾ ਮੈਨੂੰ ਡਰ ਲੱਗਦਾ ਪਿਆ ਹੈ। ਜਦੋਂ ਉਹਨੇ ਸਾਰੀ ਵਾਰਤਾਲਾਪ ਸੇਠ ਨੇ ਸੁਣ ਲਈ, ਉਹਦੀ ਹੈਰਾਨੀ ਦੀ ਹੱਦ ਨਾ ਰਹੀ। ਕਹਿੰਦਾ ਇੱਕ ਤੇ ਮੇਰੀ ਨੂੰਹ ਜਿਹੜੀ ਉਹਨੂੰ ਕਹਿੰਦੀ ਕਿ ਮੈਂ ਵਿਆਹ ਤੋਂ ਪ੍ਰਸ਼ਾਦਾ ਲੈ ਕੇ ਆਈ ਹਾਂ, ਅਸੀਂ ਵਿਆਹ ਵਾਲਾ ਪ੍ਰਸ਼ਾਦਾ ਹੀ ਖਾਂਦੇ ਹਾਂ, ਜਦੋਂ ਕਿ ਮੇਰੇ ਘਰ ਤਾਂ ਤਿੰਨੋਂ ਸਮੇਂ ਹੀ ਤਾਜ਼ਾ ਪ੍ਰਸ਼ਾਦਾ ਬਣਦਾ ਹੈ। ਉਹ ਸੰਤ ਫਕੀਰ ਲੋਕਾਂ ਨੂੰ ਕੀ ਕਹੇਗਾ ਜਾ ਜਾ ਕੇ, ਐਡਾ ਵੱਡਾ ਪਿੰਡ ਹੈ, ਐਡਾ ਵੱਡਾ ਮੈਂ ਸੇਠ ਤੇ ਉਹਦੇ ਘਰ ਵਿੱਚ ਵਿਆਹ ਵਾਲਾ ਪ੍ਰਸ਼ਾਦਾ ਬਣਦਾ ਹੈ। ਮੇਰੀ ਜਿਹੜੀ ਨੂੰਹ ਹੈ ਇਹ ਤਾਂ ਝੂਠ ਵੀ ਬੋਲਦੀ ਹੈ। ਦੂਸਰਾ ਉਸਨੇ ਕਿਹਾ ਕਿ ਇਹ ਭੱਜੀ ਭੱਜੀ ਆ ਕੇ ਉਹਨੂੰ ਐਵੇਂ ਕਿਉਂ ਕਿਹਾ ਕਿ ਤੈਨੂੰ ਐਡੀ ਕਾਹਦੀ ਕਾਹਲੀ ਸੀ? ਤੇ ਉਸਨੇ ਅੱਗੋਂ ਜਵਾਬ ਦਿੱਤਾ ਕਿ ਮੈਨੂੰ ਤਾਂ ਡਰ ਲੱਗਦਾ ਪਿਆ ਸੀ, ਜ਼ਰੂਰ ਇਹ ਇਸ ਤੋਂ ਪਹਿਲਾਂ ਹੀ ਇਸ ਨੂੰ ਜਾਣਦੀ ਹੋਵੇਗੀ, ਤਾਂ ਕਰਕੇ ਇਸ ਦੇ ਨਾਲ ਇੱਥੇ ਖੜ੍ਹ ਕੇ ਵਾਰਤਾਲਾਪ ਕਰਦੀ ਪਈ ਹੈ। ਕਹਿੰਦੇ ਕਿ ਸੇਠ ਨੇ ਸੋਚਿਆ ਕਿ ਮੈਂ ਹੁਣ ਇੱਥੇ ਕੁਝ ਸਮਾਂ ਰੁਕ ਕੇ ਇਹ ਸਾਰੀ ਵਾਰਤਾਲਾਪ ਧਿਆਨ ਦੇ ਨਾਲ ਸੁਣ ਲਵਾਂਗਾ।
ਕਹਿੰਦੇ ਕਿ ਇੰਨੇ ਨੂੰ ਜਿਹੜਾ ਸੰਤ ਸੀ ਉਹ ਸੰਤ ਫਕੀਰ ਸੀ। ਉਹਨੇ ਕਿਹਾ ਕਿ ਤੇਰੀ ਉਮਰ ਕਿੰਨੀ ਹੈ? ਕਹਿੰਦੀ ਕਿ ਮੇਰੀ ਉਮਰ ਤਾਂ ਅਜੇ 9 ਕੁ ਵਰ੍ਹਿਆਂ ਦੀ ਹੈ। ਜਦੋਂ ਸੇਠ ਨੇ ਇਹ ਗੱਲ ਸੁਣੀ ਤਾਂ ਉਹਦੀ ਹੈਰਾਨੀ ਦੀ ਹੱਦ ਨਾ ਰਹੀ। ਕਹਿੰਦਾ ਕਿ ਲਗਭਗ ਇਹਦੀ ਉਮਰ ਇਸ ਦੇ ਨਾਲੋਂ 3 ਗੁਣਾ ਹੈ, ਪਰ ਇਸਨੇ ਆਪਣੀ ਉਮਰ ਇੰਨੀ ਘੱਟ ਕਿਉਂ ਦੱਸੀ ਹੈ? ਮੈਨੂੰ ਇਸ ਦੇ ਮਨ ਵਿੱਚ ਜ਼ਰੂਰ ਕੋਈ ਚੋਰ ਲੱਗਦਾ ਪਿਆ ਹੈ। ਕਹਿੰਦੇ ਇਸ ਤੋਂ ਬਾਅਦ ਉਹਨੇ ਕਿਹਾ, ਅੱਛਾ, ਤੇਰੀ ਸਾਸੂ ਮਾਂ ਜਿਹੜੀ ਹੈ ਉਹਦੀ ਉਮਰ ਕਿੰਨੀ ਹੈ? ਉਹਨੇ ਕਿਹਾ, ਉਹਦੀ ਉਮਰ 7 ਸਾਲ ਹੈ। ਹੁਣ ਸੇਠ ਨੇ ਹੋਰ ਹੈਰਾਨੀ ਦੀ ਹੱਦ ਨਾ ਰਹੀ। ਕਹਿੰਦੇ ਕਿ ਆਪਣੇ ਤੋਂ ਘੱਟ ਉਮਰ ਦੀ ਆਪਣੀ ਸੱਸ ਨੂੰ ਦੱਸਦੀ ਪਈ ਹੈ, ਜਦੋਂ ਕਿ ਇਹਦੀ ਸੱਸ ਤਾਂ ਇਸ ਤੋਂ ਹੀ ਵੱਡੀ ਹੈ। ਕਹਿੰਦੇ ਕਿ ਅੱਛਾ, ਫਿਰ ਤੇਰੇ ਘਰ ਵਾਲੇ ਦੀ ਉਮਰ ਕਿੰਨੀ ਹੈ? ਕਹਿੰਦੀ ਉਹਦੀ ਤਾਂ ਲਗਭਗ 3.5 ਸਾਲ ਦੀ ਉਮਰ ਹੈ। ਉਹ ਬੜਾ ਹੀ ਜ਼ਿਆਦਾ ਹੈਰਾਨ ਹੋਇਆ ਕਿ ਪਹਿਲਾਂ ਮੈਨੂੰ ਸਿਆਣੀ ਤੇ ਸਮਝਦਾਰ ਸਮਝਦਾ ਸੀ ਨੂੰਹ ਨੂੰ, ਪਰ ਇਹ ਤਾਂ ਜਮਾਂ ਹੀ ਕਮਲੀ ਨਿਕਲੀ। ਕਹਿੰਦੇ ਕਿ ਫਿਰ ਤੇਰੇ ਸਹੁਰੇ ਸਾਹਿਬ ਦੀ ਉਮਰ ਕਿੰਨੀ ਹੈ? ਕਹਿੰਦੀ ਜੀ ਉਹਦਾ ਅਜੇ ਜਨਮ ਹੀ ਨਹੀਂ ਹੋਇਆ। ਜਦੋਂ ਇਹ ਗੱਲ ਸੁਣੀ ਤਾਂ ਉਹਦੀ ਹੈਰਾਨੀ ਦੀ ਹੱਦ ਨਾ ਰਹੀ। ਇੰਨਾ ਕਹਿ ਕੇ ਉਹ ਸੰਤ ਫਕੀਰ ਉੱਥੋਂ ਚਲਿਆ ਜਾਂਦਾ ਹੈ। ਸੰਤ ਫਕੀਰ ਕਹਿੰਦੇ ਕਿ ਤੇਰਾ ਬਈ ਰੋਟੀ ਦੇਣ ਵਾਲਾ ਬੜਾ ਧੰਨਵਾਦ, ਪਰ ਜਿੰਨੀ ਛੇਤੀ ਹੋ ਸਕੇ ਜਿਸ ਘਰ ਵਿੱਚ ਤਾਜ਼ੀ ਰੋਟੀ ਦਾ ਪ੍ਰਬੰਧ ਕਰ ਤੇ ਆਪ ਵੀ ਤਾਜ਼ੀ ਹੀ ਖਾਇਆ ਕਰੋ। ਇੰਨਾ ਕਹਿ ਕੇ ਸੰਤ ਫਕੀਰ ਚਲੇ ਗਏ। ਕਹਿੰਦੇ ਕਿ ਹੁਣ ਉਹਦੇ ਮਨ 'ਚ ਸਾਰੀਆਂ ਗੱਲਾਂ ਜਿਹੜੀਆਂ ਸਨ ਉਹ ਬੜੀਆਂ ਹੀ ਜ਼ਿਆਦਾ ਘਰ ਕਰ ਗਈਆਂ ਸਨ। ਕਹਿੰਦੇ ਕਿ ਮੈਂ ਤੇ ਆਪਣਾ ਇਕਲੌਤਾ ਪੁੱਤਰ ਸੀ, ਪਰ ਉਹਦੇ ਕਮਲੀ ਨਾਲ ਵਿਆਹ ਕਰ ਆਇਆ ਹਾਂ। ਜਿੰਨੇ ਛੇਤੀ ਆਪਣੇ ਪੁੱਤਰ ਨੂੰ ਇਸ ਤੋਂ ਛੁਟਕਾਰਾ ਦਵਾ ਦੇਵਾਂ, ਓਨਾ ਹੀ ਜ਼ਿਆਦਾ ਚੰਗਾ ਹੋਵੇਗਾ। ਉਹਨੇ ਉਹਦੇ ਮਾਂ-ਪਿਓ ਦੇ ਲਈ ਸੁਨੇਹਾ ਭੇਜਿਆ ਕਿ ਕੱਲ੍ਹ ਨੂੰ ਸਾਡੇ ਘਰ ਵਿੱਚ ਹਾਜ਼ਰ ਹੋ ਜਾਇਓ। ਕਹਿੰਦੇ ਕਿ ਉਧਰੋਂ ਨਗਰ ਦੇ ਜਿਹੜੇ 5 ਮੋਹਰੀ ਬੰਦੇ ਸਨ ਉਹਨਾਂ ਨੂੰ ਵੀ ਆਪਣੇ ਘਰ ਲੈ ਆਇਆ। ਉਹਦੇ ਘਰ ਦੇ ਜਿਹੜੇ ਮੋਹਰੀ ਉਹ ਆ ਵੀ ਗਏ ਤੇ ਜਿਹੜੇ 5 ਮੋਹਰੀ ਬੰਦੇ ਸਨ ਉਹ ਵੀ ਆ ਗਏ। ਉਹਨਾਂ ਕਿਹਾ, ਤੂੰ ਆਪਣੇ ਸਾਨੂੰ ਇੰਨੀ ਛੇਤੀ ਨਾਲ ਕਿਉਂ ਸੱਦਿਆ ਹੈ? ਉਹਨੇ ਸਾਰਿਆਂ ਨੂੰ ਸਾਰੀ ਹੀ ਗੱਲਬਾਤ ਦੱਸਣ ਲਈ ਕਿਹਾ ਕਿ ਆਰਾਮ ਨਾਲ ਮੈਂ ਤੁਹਾਨੂੰ ਗੱਲ ਦੱਸਾਂਗਾ, ਉਸ ਤੋਂ ਬਾਅਦ ਜੋ ਵੀ ਸਿੱਟਾ ਕੱਢੋਗੇ ਸੋਚ ਸਮਝ ਕੇ ਵਿਚਾਰ ਕੇ ਹੀ ਕਰਿਓ, ਕਿਉਂਕਿ ਮੈਂ ਇਸ ਇਲਾਕੇ ਦਾ ਧਨੀ ਸੇਠ ਹਾਂ, ਮੇਰਾ ਬੜਾ ਹੀ ਜ਼ਿਆਦਾ ਨਾਮ ਤੇ ਰੁਤਬਾ ਹੈ। ਇਹ ਗੱਲ ਇੱਥੇ ਹੀ ਰਹੇ, ਬਾਹਰ ਨਾ ਨਿਕਲੇ। ਉਹ ਕਹਿੰਦੇ ਕੋਈ ਨਾ ਕੋਈ ਨਾ। ਉਹ ਕਹਿੰਦਾ ਮੈਂ ਤੁਹਾਨੂੰ ਇੱਥੇ ਆਪਣੀ ਨੂੰਹ ਬਾਰੇ ਗੱਲ ਕਰਨ ਦੇ ਲਈ ਲੈ ਕੇ ਆਇਆ ਹਾਂ, ਤੁਸੀਂ ਉਸ ਦੇ ਬਾਰੇ ਫੈਸਲਾ ਕਰਿਓ। ਉਹਨਾਂ ਕਿਹਾ ਜੀ ਕੋਈ ਨਾ। ਉਹਨੇ ਆਪਣੀ ਨੂੰਹ ਨੂੰ ਬਾਹਰ ਬੁਲਾਇਆ। ਉਹਦੀ ਨੂੰਹ ਨੇ ਬੜੇ ਹੀ ਸਤਿਕਾਰ ਦੇ ਨਾਲ ਆ ਕੇ ਉੱਥੇ ਬੈਠ ਗਈ ਤੇ ਕਹਿੰਦਾ, ਧੀਏ ਜੋ ਵੀ ਕੱਲ੍ਹ ਵਾਪਰਿਆ ਤੂੰ ਆਪਣੇ ਮੂੰਹੋਂ ਦੱਸ, ਫਿਰ ਮੈਂ ਤੈਨੂੰ ਦੱਸਾਂਗਾ ਮੈਂ ਸਾਰਾ ਕੁਝ ਇਹਨਾਂ ਨੂੰ ਕਿਉਂ ਬੁਲਾਇਆ ਹੈ।
ਕਹਿੰਦੀ ਕਿ ਪਿਤਾ ਜੀ, ਤੁਸੀਂ ਸਾਰਿਆਂ ਨੂੰ ਲੈ ਕੇ ਆਏ ਹੋ, ਤੁਸੀਂ ਸਾਰਿਆਂ ਨੂੰ ਇਕੱਠਾ ਕੀਤਾ, ਮੇਰੇ ਮਾਂ-ਪਿਓ ਨੂੰ ਤੇ ਇਹਨਾਂ ਪ੍ਰਧਾਨਾਂ ਨੂੰ, ਤੇ ਫਿਰ ਤਾਂ ਪਹਿਲਾਂ ਹੱਕ ਤੁਹਾਡਾ ਹੀ ਬਣਦਾ ਹੈ। ਤੁਸੀਂ ਸਭ ਨੂੰ ਇੱਥੇ ਇਕੱਠਾ ਕਿਉਂ ਕੀਤਾ ਹੈ? ਕੱਲ੍ਹ ਜੋ ਵਾਪਰਿਆ ਪਹਿਲ ਤੁਹਾਡੀ ਹੋਣੀ ਚਾਹੀਦੀ ਹੈ ਦੱਸਣ ਵਿੱਚ। ਤੁਸੀਂ ਸਾਰਿਆਂ ਨੂੰ ਇਕੱਠਾ ਕਰਕੇ ਲੈ ਕੇ ਆਏ ਹੋ, ਇਸ ਲਈ ਤੁਸੀਂ ਗੱਲ ਕਰੋ। ਜਦੋਂ ਸਾਰਿਆਂ ਨੇ ਇਹ ਗੱਲ ਸੁਣੀ ਤਾਂ ਉਹਨਾਂ ਕਿਹਾ ਕਿ ਸਾਨੂੰ ਲੈ ਕੇ ਤਾਂ ਤੂੰ ਆਇਆ ਹੈ, ਜੇ ਤੂੰ ਆਪਣੇ ਮੂੰਹੋਂ ਗੱਲ ਦੱਸ ਦੇਵੇਂ ਤਾਂ ਚੰਗਾ ਹੋਵੇਗਾ। ਕਹਿੰਦਾ ਠੀਕ ਹੈ। ਕਹਿੰਦੇ ਕਿ ਫਿਰ ਐਵੇਂ ਕਿ ਉਹ ਗੱਲ ਮੇਰੇ ਮੂੰਹੋਂ ਮੈਂ ਆਪ ਹੀ ਦੱਸਦਾ ਹਾਂ। ਕਿਤੇ ਨਾ ਕਿਤੇ ਮੈਂ ਸੰਕੇਤ ਕਰਦਾ ਪਿਆ ਹਾਂ ਕਿ ਮੈਂ ਜੋ ਵੀ ਕਵਾਂਗਾ ਇਹਨੂੰ ਕਹਿ ਕੇ ਜੋ ਵੀ ਗੱਲ ਸੱਚ ਹੈ ਉਹਦੇ 'ਚ ਹਾਮੀ ਭਰੀ ਜਾਵੇ। ਉਹਨੇ ਕਿਹਾ, ਪਿਤਾ ਜੀ ਕੋਈ ਨਾ। ਉਹ ਕਹਿੰਦਾ, ਜੀ ਹਾਂ, ਤੁਸੀਂ ਸਾਰੇ ਹੀ ਜਾਣਦੇ ਹੋ ਮੈਂ ਬੜਾ ਜ਼ਿਆਦਾ ਧਨੀ ਹਾਂ, ਮੇਰੇ ਘਰ ਬੜਾ ਜ਼ਿਆਦਾ ਧਨ ਦੌਲਤ ਤੇ ਸੰਪਤੀ ਹੈ। ਉਹ ਸੇਠ ਕਹਿੰਦਾ ਕਿ ਤੁਸੀਂ ਵੀ ਮੇਰੇ ਘਰ ਆਉਂਦੇ ਜਾਂਦੇ ਰਹਿੰਦੇ ਹੋ, ਕਦੇ ਅਸੀਂ ਬਹੇ ਪ੍ਰਸ਼ਾਦੇ ਖਾਧੇ ਨਹੀਂ ਹਨ ਸਾਡੇ ਕੋਲੋਂ। ਉਹਨਾਂ ਕਿਹਾ ਕਿ ਨਹੀਂ ਨਹੀਂ ਜੀ, ਅਸੀਂ ਤਾਂ ਤਰ੍ਹਾਂ ਤਰ੍ਹਾਂ ਦੇ ਪਕਵਾਨ ਬਣਦੇ ਵੇਖਦੇ ਹਾਂ ਤੁਹਾਡੇ ਘਰ। ਤੇ ਕਹਿੰਦੇ ਕਿ ਫਿਰ ਧੀਏ, ਕੱਲ੍ਹ ਤੂੰ ਏਦਾਂ ਕਿਉਂ ਕਿਹਾ ਕਿ ਸਾਡੇ ਘਰ ਦੇ ਵਿੱਚ ਵਿਆਹ ਵਾਲਾ ਪ੍ਰਸ਼ਾਦਾ ਹੀ ਬਣਦਾ ਹੈ? ਕਹਿੰਦੀ, ਪਿਤਾ ਜੀ, ਮੈਂ ਇਹ ਗੱਲ ਕਹੀ ਹੈ ਤੇ ਸਾਰਿਆਂ ਸਾਹਮਣੇ ਕਬੂਲਦੀ ਵੀ ਹਾਂ, ਪਰ ਇਹਦੇ ਨਾਲ ਮੈਂ ਤੁਹਾਨੂੰ ਕੁਝ ਦੱਸਣਾ ਵੀ ਚਾਹੁੰਦੀ ਹਾਂ। ਉਹਨਾਂ ਕਿਹਾ, ਜੀ ਦੱਸੋ। ਕਹਿੰਦੀ, ਪਿਤਾ ਜੀ, ਵਿਆਹ ਦਾ ਪ੍ਰਸ਼ਾਦ ਭਾਵ ਹੁਣ ਤੱਕ ਆਪਾਂ ਜੋ ਵੀ ਕਮਾਇਆ ਉਹਦਾ ਵੀ ਮੇਰੇ ਘਰ ਵਾਲੇ ਦਾ ਇਹ ਕੋਈ ਯੋਗਦਾਨ ਨਹੀਂ ਹੈ। ਤੁਸੀਂ ਉਹਨੂੰ ਕਦੇ ਵੀ ਉਸਦੇ ਕਿਸੇ ਹੱਟ ਦੁਕਾਨ ਤੇ ਕੰਮ ਕਰਨ ਨਹੀਂ ਦਿੰਦੇ। ਕਹਿੰਦੇ ਕਿ ਤੁਸੀਂ ਉਹਨੂੰ ਹਰ ਸਮੇਂ ਘਰ 'ਚ ਬਿਠਾਈ ਰੱਖਦੇ ਹੋ, ਜੋ ਵੀ ਕੰਮ ਕਰ ਰਿਹਾ ਹੈ ਉਹ ਤੁਸੀਂ ਆਪ ਕਰਦੇ ਹੋ। ਇਸ ਕਰਕੇ ਇਹਦੇ ਵਿੱਚ ਸਾਡਾ ਤਾਂ ਕੁਝ ਵੀ ਨਾ ਹੋਇਆ। ਇਸ ਕਰਕੇ ਮੈਂ ਕਿਹਾ ਇਹ ਵਿਆਹ ਵਾਲਾ ਪ੍ਰਸ਼ਾਦਾ ਹੈ, ਇਹਦੇ ਵਿੱਚ ਸਾਡੀ ਦਸਾਂ ਨੋਹਾਂ ਦੀ ਕਿਰਤ ਨਹੀਂ ਹੈ, ਅਸੀਂ ਤਾਂ ਤੁਹਾਡਾ ਦਿੱਤਾ ਹੋਇਆ ਖਾਂਦੇ ਹਾਂ। ਇਸ ਕਰਕੇ ਮੈਂ ਕਿਹਾ ਇਹ ਵਿਆਹ ਪ੍ਰਸ਼ਾਦਾ ਹੈ। ਉਹ ਸੰਤ ਫਕੀਰ ਨੇ ਜਾਣ ਲੱਗਿਆਂ ਇਸ ਲਈ ਕਿਹਾ ਸੀ ਕਿ ਜਿੰਨੀ ਛੇਤੀ ਹੋ ਸਕੇ ਤਾਜ਼ਾ ਪ੍ਰਸ਼ਾਦਾ ਖਾਓ, ਭਾਵ ਉਹ ਤੇਰੇ ਘਰ ਦੇ ਵਾਲਾ ਕੋਈ ਕਾਰਜ ਕਰਨ ਲੱਗ ਜਾਵੇ ਜਿਸ ਦੇ ਨਾਲ ਤੁਹਾਡੇ ਘਰ ਸੰਪਤੀ ਆ ਜਾਵੇ। ਕਹਿੰਦੇ ਜਦੋਂ ਕਿਸੇ ਦੇ ਘਰ ਵਾਲਾ ਕੰਮ ਕਾਜ ਕਰਦਾ ਹੈ, ਉਹਦੀ ਜਿਹੜੀ ਮਿਹਨਤ ਹੁੰਦੀ ਹੈ, ਕਹਿੰਦੇ ਕਿ ਉਹਦੇ ਨਾਲ ਹੀ ਇੱਜ਼ਤ ਤੇ ਸਤਿਕਾਰ ਪਤਨੀ ਦਾ ਵੱਧ ਜਾਂਦਾ ਹੈ। ਇਸ ਕਰਕੇ ਉਹਨੇ ਕਿਹਾ ਸੀ ਕਿ ਮੈਂ ਉਹਨੂੰ ਕਿਹਾ ਕਿ ਇਹ ਪ੍ਰਸ਼ਾਦਾ ਵਿਆਹ ਪ੍ਰਸ਼ਾਦਾ ਹੈ। ਕਹਿੰਦੇ ਕਿ ਅੱਛਾ, ਫਿਰ ਜਦੋਂ ਤੂੰ ਪ੍ਰਸ਼ਾਦਾ ਲੈ ਕੇ ਆਈ ਤਾਂ ਤੂੰ ਐਵੇਂ ਕਿਉਂ ਕਿਹਾ ਕਿ ਤੈਨੂੰ ਕਾਹਲੀ ਕਾਹਦੀ ਹੈ? ਤੇ ਅੱਗੋਂ ਉਸਨੇ ਕਿਹਾ ਕਿ ਮੈਨੂੰ ਡਰ ਲੱਗਦਾ ਪਿਆ ਹੈ। ਇਹਦਾ ਭਾਵ ਕੀ ਸੀ? ਤੁਹਾਡੇ ਦੋਹਾਂ ਦੇ ਮਨ ਵਿੱਚ ਕੋਈ ਨਾ ਕੋਈ ਚੋਰ ਸੀ। ਉਹਨੇ ਕਿਹਾ, ਪਿਤਾ ਜੀ, ਮੈਂ ਗੱਲ ਕਹੀ ਸੀ, ਪਰ ਜੇਕਰ ਤੁਸੀਂ ਧਿਆਨ ਦਿੱਤਾ ਹੋਵੇ।
ਜਿਹੜੇ ਸੰਤ ਫਕੀਰ ਆਪਣੇ ਦਰ ਤੇ ਆਏ ਸਨ, ਉਹਨਾਂ ਦੀ ਉਮਰ ਜ਼ਿਆਦਾ ਨਹੀਂ ਸੀ। ਕਹਿੰਦੇ, ਹਾਂ, ਇਹ ਤਾਂ ਗੱਲ ਹੈ, ਤਾਂ ਮੈਂ ਇਸ ਲਈ ਕਿਹਾ ਸੀ ਕਿ ਤੇਰੇ ਮਨ 'ਚ ਚੋਰ ਹੈ। ਉਹਨੇ ਕਿਹਾ, ਪਿਤਾ ਜੀ, ਜਦੋਂ ਉਹ ਆਪਣੇ ਦਰ ਤੇ ਆਏ ਸਨ, ਜਦੋਂ ਮੈਂ ਉਹਨਾਂ ਨੂੰ ਵੇਖਿਆ ਤੇ ਲੋਕ ਤਾਂ ਬੁਢਾਪੇ 'ਚ ਜਾ ਕੇ ਵਾਹਿਗੁਰੂ ਪਰਮਾਤਮਾ ਦਾ ਨਾਮ ਲੈਂਦੇ ਹਨ, ਉਹ ਛੇਤੀ ਇੰਨੀ ਛੋਟੀ ਉਮਰ 'ਚ ਪਰਮਾਤਮਾ ਦੇ ਲੜ ਕਿਵੇਂ ਲੱਗ ਗਿਆ? ਇਸ ਕਰਕੇ ਕਿਹਾ ਸੀ ਲੋਕੀ ਤਾਂ ਬੁਢਾਪੇ 'ਚ ਨਾਮ ਲੈਂਦੇ ਹਨ ਪਰਮਾਤਮਾ ਦਾ, ਤੇ ਤੂੰ ਇੰਨੀ ਛੋਟੀ ਉਮਰ ਵਿੱਚ ਪਰਮਾਤਮਾ ਦੇ ਲੇਖੇ ਲੱਗ ਗਿਆ। ਇਸ ਕਰਕੇ ਕਿਹਾ ਤੈਨੂੰ ਕਾਹਦੀ ਕਾਹਲੀ ਸੀ? ਕਹਿੰਦੇ ਅੱਗੋਂ ਉਸਨੇ ਜਵਾਬ ਦਿੱਤਾ, ਮੈਨੂੰ ਡਰ ਹੈ। ਇਹਦਾ ਭਾਵ ਸੀ ਉਹਨੇ ਕਿਹਾ ਕਿ ਲੋਕ ਬੁਢਾਪੇ 'ਚ ਜਾ ਕੇ ਨਾਮ ਜਪਦੇ ਹਨ। ਕਹਿੰਦਾ ਕਿ ਮੈਂ ਬੜੀ ਛੋਟੀ ਉਮਰ ਦੇ ਵਿੱਚ ਅਕਾਲ ਚਲਾਣੇ ਕਰਦੇ ਲੋਕ ਵੇਖੇ ਹਨ, ਰੋਗੀ ਹੁੰਦੇ ਵੇਖੇ ਹਨ, ਗਰੀਬ ਹੁੰਦੇ ਵੇਖੇ ਹਨ, ਲੋਕਾਂ ਦੇ ਘਰਾਂ ਵਿੱਚ ਲੁੱਟ ਖਸੁੱਟ ਵੇਖੀ ਹੈ। ਇਸ ਕਰਕੇ ਮੈਂ ਦੁੱਖਾਂ ਦੇ ਜੰਜਾਲ ਤੋਂ ਦੂਰ ਹੋਣ ਦੇ ਲਈ ਪਰਮਾਤਮਾ ਦੇ ਲੇਖੇ ਲੱਗ ਗਿਆ ਹਾਂ। ਉਸਨੇ ਕਿਹਾ, ਮੈਨੂੰ ਡਰ ਲੱਗਦਾ ਸੀ ਇਸ ਸਭ ਤੋਂ, ਮੈਂ ਤਾਂ ਪਰਮਾਤਮਾ ਦੇ ਲੇਖੇ ਲੱਗ ਗਿਆ। ਜਦੋਂ ਇਹ ਸਾਰਿਆਂ ਨੇ ਗੱਲ ਸੁਣੀ ਤੇ ਸਾਰਿਆਂ ਨੇ ਕਿਹਾ, ਤੇਰੀ ਜਿਹੜੀ ਨੂੰਹ ਹੈ ਉਹ ਤਾਂ ਤਿੱਖਣ ਬੁੱਧੀ ਵਾਲੀ ਹੈ, ਦੂਰ ਦ੍ਰਿਸ਼ਟੀ ਵਾਲੀ ਹੈ। ਉਹਨੇ ਕਿਹਾ, ਫਿਰ ਹੋਰ ਵੀ ਗੱਲ ਹੈ, ਸਿਰਫ ਇੱਥੇ ਹੀ ਨਹੀਂ। ਇਹਨੇ ਕਿਹਾ, ਮੇਰੀ ਉਮਰ ਸਿਰਫ 9 ਵਰ੍ਹਿਆਂ ਦੀ ਹੈ, ਇਹਨੇ ਆਪਣੀ ਉਮਰ 3 ਗੁਣਾ ਘੱਟ ਕਿਉਂ ਦੱਸੀ? ਕਹਿੰਦੀ ਕਿ ਪਿਤਾ ਜੀ, ਇਹ ਵੀ ਮੈਂ ਤੁਹਾਨੂੰ ਦੱਸ ਦੂੰਗੀ। ਮੈਂ ਤੁਹਾਡੀ ਉਮਰ ਵੀ ਦੱਸੀ ਕਿ ਪਿਤਾ ਜੀ, ਮੈਂ 9 ਕੁ ਵਰ੍ਹੇ ਪਹਿਲਾਂ ਹੀ ਇਸ ਜਗ੍ਹਾ ਤੇ ਆਈ ਹਾਂ। ਉੱਥੇ ਇੱਕ ਸੰਤ ਫਕੀਰ ਜੀ ਬੈਠੇ ਸਨ। ਇਸ ਤੋਂ ਪਹਿਲਾਂ ਮੈਂ ਸਿਰਫ ਆਪਣੇ ਬਾਰੇ ਹੀ ਸੋਚਦੀ ਸੀ। ਉਹ ਸੰਤ ਫਕੀਰ ਦੀ ਕਥਾ ਕੀਰਤਨ ਸੁਣਨ ਤੋਂ ਬਾਅਦ ਮੈਨੂੰ ਇਹ ਗਿਆਨ ਹੋ ਗਿਆ, ਜਦੋਂ ਆਪਾਂ ਕਿਸੇ ਦੂਜੇ ਦੀ ਮਦਦ ਕਰਦੇ ਹਾਂ, ਜੋ ਦਾਨ ਪੁੰਨ ਕਰਦੇ ਹਾਂ, ਉਹੀ ਆਪਣੀ ਉਮਰ ਲੇਖੇ ਜੋਖੇ ਲੱਗਦੀ ਹੈ। ਜਦੋਂ ਸਿਰਫ ਆਪਣੇ ਲਈ ਸੋਚਦੇ ਹਾਂ, ਉਹ ਉਮਰ ਤੇ ਆਪਣੀ ਸੁਆਹ ਹੋ ਜਾਂਦੀ ਹੈ। ਜਦੋਂ ਆਪਣੇ ਬਾਰੇ ਸੋਚਦੇ ਹਾਂ ਤੇ ਆਪਣੇ ਬਾਰੇ ਹੀ ਕਮਾਉਂਦੇ ਹਾਂ, ਉਹ ਚੀਜ਼ ਤਾਂ ਮਿੱਟੀ ਹੋ ਜਾਂਦੀ ਹੈ। ਪਰ ਜੋ ਚੀਜ਼ ਦਾਨ ਪੁੰਨ ਕਰਦਿਆਂ ਦੂਜੇ ਬਾਰੇ ਸੋਚਦਿਆਂ ਸੋਚਦਿਆਂ ਉਹ ਉਮਰ ਫਿਰ ਸਾਡੀ ਲੇਖੇ ਵਿੱਚ ਲੱਗ ਜਾਂਦੀ ਹੈ। ਤੇ ਜੋ ਦਾਨ ਪੁੰਨ ਕਰਦੇ ਹਾਂ, ਉਹ ਆਪਣੀ ਅਸਲ ਉਮਰ ਹੁੰਦੀ ਹੈ ਕਿਰਤ ਦੀ। ਤੁਹਾਨੂੰ ਯਾਦ ਹੋਵੇ, ਕਹਿੰਦੇ ਕਿ ਜਦੋਂ ਮਾਤਾ ਜੀ ਦਾ ਗੋਡਾ ਟੁੱਟ ਗਿਆ ਸੀ, ਗੋਡਾ ਟੁੱਟਣ ਤੋਂ ਬਾਅਦ ਆਪਣੇ ਘਰ ਇੱਕ ਸੰਤ ਫਕੀਰ ਆਏ ਸਨ। ਜਦੋਂ ਉਹਨਾਂ ਨੇ ਮਾਤਾ ਜੀ ਨੂੰ ਦੱਸਿਆ ਕਿ ਮਾਤਾ ਤੂੰ ਵਾਹਿਗੁਰੂ ਦੇ ਲੇਖੇ, ਉਹਨਾਂ ਮਾਤਾ ਨੂੰ ਕਰਮ ਕਰਨ ਲਈ ਕਿਹਾ। ਮਾਤਾ ਉਸ ਤੋਂ ਬਾਅਦ ਪਰਮਾਤਮਾ ਦੇ ਲੇਖੇ ਲੱਗ ਪਈ। ਲਗਭਗ 7 ਵਰ੍ਹੇ ਹੋ ਗਏ ਹਨ ਮਾਤਾ ਜੀ ਉਦੋਂ ਦੇ ਰੋਜ਼ ਹੀ ਕਥਾ ਕੀਰਤਨ ਸੁਣਦੇ ਹਨ, ਆਪਣੇ ਹੱਥੀਂ ਪ੍ਰਸ਼ਾਦਾ ਪਕਾ ਕੇ ਰੋਜ਼ ਕਿਸੇ ਨੂੰ ਖਵਾਉਂਦੇ ਹਨ ਤੇ ਲਗਭਗ 7 ਵਰ੍ਹੇ ਹੋ ਗਏ ਹਨ। ਉਹਨਾਂ ਦਾ ਇਹ ਕਰਮ ਜਿਹੜਾ ਹੋਇਆ, ਉਹਨਾਂ ਦੀ ਉਮਰ ਫਿਰ 7 ਵਰ੍ਹੇ ਹੋ ਗਈ। ਮਾਤਾ ਜੀ ਤੋਂ ਤੁਰਿਆ ਨਹੀਂ ਸੀ ਜਾਂਦਾ, ਸਹਾਰਾ ਦੇ ਕੇ ਮੈਂ ਤੇ ਮੇਰਾ ਘਰ ਵਾਲਾ ਲੈ ਕੇ ਜਾਂਦੇ ਸੀ। ਸਾਨੂੰ ਲਗਭਗ 3.5 ਵਰ੍ਹੇ ਹੋ ਗਏ ਇਕੱਠਿਆਂ ਜਾਂਦਿਆਂ ਨੂੰ, ਇਸ ਲਈ ਉਹ 3.5 ਵਰ੍ਹਿਆਂ ਦਾ ਮੇਰਾ ਘਰ ਵਾਲੇ ਦੀ ਉਮਰ ਬਣ ਗਈ।
ਕਹਿੰਦੇ ਜੀ ਕਿ ਮੇਰੇ ਸਹੁਰੇ ਦਾ ਅਜੇ ਜਨਮ ਹੀ ਨਹੀਂ ਹੋਇਆ, ਕਿਉਂਕਿ ਤੁਸੀਂ ਅਜੇ ਤੱਕ ਕੋਈ ਦਾਨ ਪੁੰਨ ਹੀ ਨਹੀਂ ਕੀਤਾ, ਪਰਮਾਤਮਾ ਦਾ ਨਾਮ ਵੀ ਨਹੀਂ ਲਿਆ। ਉਹਨੇ ਕਿਹਾ, ਮੈਂ ਸਾਰੀ ਉਮਰ ਤੁਹਾਡੇ ਲਈ ਕਮਾਉਂਦਾ ਰਿਹਾ, ਪਰ ਹੁਣ ਮੈਨੂੰ ਗਿਆਨ ਹੋ ਗਿਆ। ਅਸਲ ਗਿਆਨ ਉਹੀ ਹੈ, ਅਸਲ ਕਮਾਈ ਉਹੀ ਹੈ ਜੋ ਦੂਜਿਆਂ ਦੇ ਲੇਖੇ ਲਾਈ ਜਾਵੇ। ਪਰਮਾਤਮਾ ਨੇ ਸਮਰੱਥਾ ਦਿੱਤੀ ਹੈ, ਇਹਦੇ ਨਾਲ ਅਸੀਂ ਦੂਜਿਆਂ ਦੀ ਮਦਦ ਨੂੰ ਕਰੀਏ। ਉਹਨੇ ਕਿਹਾ, ਠੀਕ ਹੈ। ਸਾਰੇ ਜਾਣੇ ਉਹਦੀ ਨੂੰਹ ਦੀ ਵਾਹ ਵਾਹ ਕਰਕੇ ਚਲੇ ਗਏ। ਸਾਧ ਸੰਗਤ ਜੀ, ਅਸੀਂ ਜਿਉਣਾ ਸਿੱਖਣਾ ਹੈ। ਸਾਡੇ ਗੁਰੂ ਜੀ ਜਿਹੜੇ ਹਨ, ਗੁਰੂ ਗ੍ਰੰਥ ਸਾਹਿਬ ਜੀ ਜਿਹੜੇ ਹਨ, ਉਹ ਮਹਾਂਪੁਰਖ ਜਿਨ੍ਹਾਂ ਨੇ ਸਾਨੂੰ ਜੀਵਨ ਜਾਚ ਸਿਖਾ ਦਿੱਤੀ ਹੈ, ਸਾਨੂੰ ਉਸ ਜੀਵਨ ਜਾਚ ਨੂੰ ਸਿੱਖਣਾ ਪੈਣਾ ਹੈ। ਸਤਿਗੁਰੂ ਸੱਚੇ ਪਾਤਸ਼ਾਹ ਜੀ ਰਹਿਮਤ ਕਰਨ, ਸਾਡੇ ਤੇ ਆਪਣੀ ਕਿਰਪਾ ਬਣਾਈ ਰੱਖਣ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।